ਭਗਵੰਤ ਮਾਨ ਆ ਗਏ ਇੱਥੇ ਸ਼ਹਿਰ 'ਚ, ਉਹਨਾਂ ਨੇ ਕੋਠੀ ਲੈ ਲਈ ਕਿਰਾਏ ਤੇ, ਤੇ ਕਹਿੰਦੇ ਗਲੀ ਗਲੀ ਘੁੰਮਾਂਗੇ ਤੇ ਇਹ ਵਾਰੀ ਜਿਹੜੀ ਸੀਟ ਹੈਗੀ ਦੁਬਾਰਾ ਤੋਂ ਆਮ ਆਦਮੀ ਪਾਰਟੀ ਨੂੰ ਜਾਊਗੀ।
ਦੇਖੋ ਜੀ, ਜਿਹੜੀ ਇੱਕ ਵਾਰ ਚੀਜ਼ ਚੱਲ ਜਾਂਦੀ ਵਾਪਸ ਆਉਂਦੀ ਹੈ? ਵਾਪਸ ਗਿਆ ਤੇ ਸਮਾਂ ਨਹੀਂ ਹੱਥ ਆਉਂਦਾ। ਵੋਟਾਂ ਦੀ ਤਾਂ ਬਹੁਤ ਵੱਡੀ ਗੱਲ ਹੈ।
ਤੇ ਜੇ ਮੈਂ ਨਾ ਕੁਝ ਨਾਮ ਦੱਸੂਗਾ ਤੁਹਾਨੂੰ ਲੀਡਰਾਂ ਦੇ ਤੇ ਉਹਦਾ ਉਸੇ ਟਾਈਮ ਆਨਸਰ ਦੇਣਾ, ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋ ਹੈਗੇ ਹੋ। ਸ਼ੀਤਲ ਅੰਗੁਰਾਲ।
ਨਹੀਂ, ਮੈਂ ਨਹੀਂ ਉਹਦੇ ਬਾਰੇ ਕੁਝ ਸੋਚ ਸਕਦਾ।
ਮਹਿੰਦਰ ਭਗਤ।
ਉਹ ਤੇ ਬਿਲਕੁਲ ਨਹੀਂ ਸੋਚ ਸਕਦਾ।
ਤੇ ਸੁਰਿੰਦਰ ਕੌਰ।
ਕੀ ਹੈ, ਕੌਣ ਹੈ, ਕਿੱਥੋਂ ਆਏ?
ਕਾਂਗਰਸ ਦੇ ਉਮੀਦਵਾਰ ਹੈ।
ਨਹੀਂ, ਬਾਹਰੋਂ ਆ ਕੇ ਸਾਡੇ ਜਲੰਧਰ ਸ਼ਹਿਰ 'ਚ ਬੈਸਟ ਸੀਟ ਲੜਨਗੇ?
ਨਹੀਂ, ਸੁਰਿੰਦਰ ਕੌਰ ਤਾਂ ਇੱਥੇ ਦੇ ਨੇ।
ਕਿਆ ਬਾਤ ਹੈ! ਨਹੀਂ ਨਹੀਂ, ਇਹ ਸਭ ਬੇਕਾਰ ਨੇ। ਇੱਕੋ ਹੀ ਬੰਦਾ ਕਾਇਮ ਆ ਜਿਹਦਾ ਨਾਮ ਨੀਟੂ ਸ਼ਟਰਾਂ ਵਾਲਾ ਵਾ।
ਅੱਛਾ।
ਜਿਹੜਾ ਵੈਸਟ ਦਾ ਏਰੀਆ ਨਾ, ਬਹੁਤ ਪਰੇਸ਼ਾਨ ਆ ਲੋਕ, ਬਹੁਤ ਦੁਖੀ ਹੈ। ਉੱਥੇ ਐਮਐਲਏ ਵੀ ਰਹਿ ਚੁੱਕਿਆ, ਐਮਪੀ ਵੀ ਰਹਿ ਚੁੱਕਿਆ, ਹਰ ਕੋਈ ਬੰਦਾ ਰਹਿ ਚੁੱਕਿਆ, ਪਰ ਕਿਸੇ ਨੇ ਵੈਸਟ ਦੀ ਬਾਂਹ ਨਹੀਂ ਫੜੀ, ਵੈਸਟ ਦਾ ਕੰਮ ਨਹੀਂ ਕੀਤਾ। ਤੇ ਹੁਣ ਇੱਕੋ ਹੀ ਸ਼ਖਸ ਆ, ਉਹਦਾ ਨਾਮ ਹੈ ਨੀਟੂ ਸ਼ਟਰਾਂ ਵਾਲਾ, ਜਿਹੜਾ ਵਾਅਦੇ ਨਹੀਂ ਕਰਦਾ, ਦਾਅਵੇ ਨਹੀਂ ਕਰਦਾ, ਕਰਕੇ ਦਿਖਾਏਗਾ। ਚੰਨੀ ਨੂੰ ਮੈਂ ਤਾਂ ਕਰਕੇ ਕਹਿੰਦਾ ਵੀ ਉਹ ਹਰ ਕਿਸੇ ਬੰਦੇ ਦੀ ਗੱਲ ਸੁਣਦਾ ਤੇ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ। ਵੈਸਟ ਨੂੰ ਚੰਡੀਗੜ੍ਹ ਸ਼ਹਿਰ ਨਾ ਬਣਾ ਦਿੱਤਾ ਤੇ ਨੀਟੂ ਮੇਰਾ ਨਾਮ ਨਹੀਂ। ਇੱਕ ਵਾਰੀ ਮੈਂ ਇਹਨਾਂ ਤੋਂ ਮੌਕਾ ਮੰਗਦਾ ਕਿਉਂ।
ਜਲੰਧਰ ਜ਼ਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖ ਚੁੱਕਿਆ ਹੈ ਤੇ ਵੱਖ-ਵੱਖ ਉਮੀਦਵਾਰ ਆਪਣੀ ਜਿੱਤ ਦੇ ਦਾਅਵੇ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਇੱਕ ਐਸਾ ਉਮੀਦਵਾਰ ਜੋ ਹਰ ਚੋਣਾਂ ਦੇ ਵਿੱਚ ਫੇਮਸ ਰਹਿੰਦਾ ਹੈ ਤੇ ਉਹਨਾਂ ਦਾ ਚਿਹਰਾ ਹਮੇਸ਼ਾ ਚਰਚਾ ਦਾ ਵਿਸ਼ਾ ਬਣਿਆ ਰਹਿੰਦਾ ਹੈ, ਉਹਨਾਂ ਦਾ ਨਾਮ ਹੈ ਨੀਟੂ ਸ਼ਟਰਾਂ ਵਾਲੇ ਤੇ ਸਾਡੇ ਨਾਲ ਮੌਜੂਦ ਨੇ ਨੀਟੂ ਸ਼ਟਰਾਂ ਵਾਲੇ। ਹਾਲਾਂਕਿ ਪਿਛਲੀ ਵਾਰੀ ਮਨਾ ਕਰ ਗਏ ਸੀਗੇ ਕਿ ਮੈਂ ਚੋਣ ਨਹੀਂ ਲੜਨੀ, ਪਰ ਇਸ ਵਾਰ ਫਿਰ ਆਪਾਂ ਚੋਣ ਮੈਦਾਨ ਦੇ ਵਿੱਚ ਉਤਰ ਆਏ। ਕੀ ਕਹਿਣਾ ਚਾਹੋਗੇ ਭਾਜੀ, ਪਹਿਲਾਂ ਇਹਦੇ ਬਾਰੇ ਦੱਸੋ।
ਦੇਖੋ ਜੀ, ਮੈਂ ਤੇ ਕਿਹਾ ਸੀ ਮੈਂ ਚੋਣਾਂ ਨਹੀਂ ਲੜਾਂਗਾ। ਲੋਕੀ ਕਹਿੰਦੇ ਵੀ ਤੈਨੂੰ ਜੋ ਚਾਹੀਦਾ, ਪੈਸੇ ਧੇਲੇ ਦੀ ਤੂੰ ਕਿਸੇ ਚੀਜ਼ ਦੀ ਕਮੀ ਨਹੀਂ ਕਰਨੀ, ਅਸੀਂ ਤੇਰੇ ਨਾਲ ਆ। 10-10 ਰੁਪਏ ਲੋਕਾਂ ਨੇ ਦੇ ਕੇ ਮੈਨੂੰ ਫੰਡ ਇਕੱਠਾ ਕਰਕੇ ਮੈਨੂੰ ਲੋਕਾਂ ਨੇ ਇਲੈਕਸ਼ਨ ਵਾਸਤੇ ਖੜਾ ਕੀਤਾ। ਤੇ ਮੈਂ ਕਿਸੇ ਕੋਲ 1 ਰੁਪਿਆ ਵੀ ਮਿਲਿਆ, ਮੈਂ 1 ਰੁਪਿਆ ਵੀ ਲਿਆ, ਕਿਸੇ ਨੇ 2 ਰੁਪਏ ਤੇ ਮੈਂ 2 ਰੁਪਏ ਵੀ ਲਏ। ਕਹਿੰਦੇ ਜੀ ਆ ਤੂੰ ਇੰਨਾ ਡਿੱਗ ਗਿਆ। ਮੈਂ ਕਿਹਾ ਵੀ 1 ਰੁਪਏ ਦੀ ਕੀਮਤ ਨੀਟੂ ਸ਼ਟਰਾਂ ਨੂੰ ਪਤਾ, 2 ਰੁਪਏ ਦੀ ਕੀਮਤ ਨੀਟੂ ਸ਼ਟਰਾਂ ਨੂੰ ਪਤਾ। ਜਿਹੜੀ ਕੀਮਤਾਂ ਇਹਨਾਂ ਲੀਡਰਾਂ ਦੀਆਂ ਪਈਆਂ, ਇਹਨਾਂ ਦੀ ਕੀਮਤਾਂ ਕੋਈ ਵੀ ਨਹੀਂ ਪਾ ਸਕਦਾ। ਮੈਂ ਸੋ ਰੱਬ ਦਾ ਨਾਮ ਲਵਾਂਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਭਗਵਾਨ ਵਾਲਮੀਕ, ਜੈ ਗੁਰੂ ਰਵਿਦਾਸ, ਧੰਨ ਧੰਨ ਸ਼੍ਰੀ ਗੁਰੂ ਰਵਿਦਾਸ, ਜੈ ਮਸੀਹ, ਹਾਲੇਲੂਇਆ, ਗੌਸ ਪਾਕ, ਖੁਸ਼ੀਆਂ, ਅੱਲਾਹ ਤਾਲਾ ਸਭ ਨੂੰ ਖੁਸ਼ ਰੱਖੇ। ਜੈ ਕਬੀਰ ਧੰਨ ਕਬੀਰ, ਜੈ ਕਬੀਰ ਧੰਨ ਕਬੀਰ, ਜੈਕਾਰਾ ਮਾਂ ਚਿੰਤਪੁਰਨੀ ਦਾ, ਬੋਲ ਸਾਚੇ ਦਰਬਾਰ ਕੀ। ਤੂੰ ਹੀ ਨਿਰੰਕਾਰ, ਮੈਂ ਤੇਰੀ ਸ਼ਰਨ, ਮੈਨੂੰ ਬਖਸ਼ ਲਓ, ਜੈਕਾਰਾ ਮਾਂ ਚਿੰਤਪੁਰਨੀ ਦਾ। ਦੇਖੋ ਜੀ, ਗੱਲ ਇਦਾਂ ਵਾ ਕਿ ਇੱਥੇ ਲੋਕੀ ਬੜੇ ਆਏ, ਵੈਸਟ ਵਿੱਚ ਬੜੇ ਗਏ। ਸੀਵਰੇਜ ਦੀ ਸਮੱਸਿਆ, ਲਾਈਟ ਦੀ ਸਮੱਸਿਆ, ਟੂਟੀ ਦੀ ਪਾਣੀ ਦੀ ਸਮੱਸਿਆ ਕਿਸੇ ਨੇ ਵੀ ਸੁਲਝਾਣਿਆ। ਦੇਖੋ ਕਿੰਨਾ ਗੰਦ ਇੱਥੇ ਪਿਆ ਹੈ। ਇੱਥੇ ਕਿਸੇ ਨੇ ਸਫਾਈ ਥੋੜੀ ਕਰਨੀ ਹੈਗੀ, ਸਾਨੂੰ ਹੀ ਲੋਕ ਸਫਾਈ ਕਰਨੀ ਪੈਣੀ ਹੈ ਸਾਨੂੰ। ਜੇ ਆਪਾਂ ਐਮਐਲਏ ਬਣਾਂਗੇ ਤਾਂ ਕੁਝ ਵਿਚਾਰ ਦੇ ਸਕਦੇ ਹਾਂ। ਜੇ ਆਪਾਂ ਕਹੀਏ ਵੀ ਬਿਨਾਂ ਪਾਵਰਾਂ ਤੋਂ ਤੇ ਫਿਰ ਮੁਸ਼ਕਲ ਹੈ।
ਬਿਲਕੁਲ ਬਿਲਕੁਲ। ਸੋ ਤੁਸੀਂ ਵੈਸਟ ਹਲਕੇ ਦੀ ਤੁਸੀਂ ਗੱਲ ਕਰ ਰਹੇ ਹੋ ਕਿ ਜਿਹੜੇ ਮੁੱਦੇ ਅਸੀਂ ਸੁਲਝਾਵਾਂਗੇ, ਪਰ ਸ਼ੁਰੂ ਤੋਂ ਤੁਸੀਂ ਆ ਕਹਿੰਦੇ ਹੋ, ਪਰ ਤੁਹਾਡੀ ਮੰਨਦਾ ਕਿਉਂ ਨਹੀਂ ਕੋਈ? ਕੋਈ ਸੀਰੀਅਸ ਨਹੀਂ ਲੈਂਦਾ ਤੁਹਾਨੂੰ?
ਜਿਹੜਾ ਵੈਸਟ ਦਾ ਏਰੀਆ ਨਾ, ਬਹੁਤ ਪਰੇਸ਼ਾਨ ਆ ਲੋਕ, ਬਹੁਤ ਦੁਖੀ ਹੈ। ਉੱਥੇ ਐਮਐਲਏ ਵੀ ਰਹਿ ਚੁੱਕਿਆ, ਐਮਪੀ ਵੀ ਰਹਿ ਚੁੱਕਿਆ, ਹਰ ਕੋਈ ਬੰਦਾ ਰਹਿ ਚੁੱਕਿਆ, ਪਰ ਕਿਸੇ ਨੇ ਵੈਸਟ ਦੀ ਬਾਂਹ ਨਹੀਂ ਫੜੀ, ਵੈਸਟ ਦਾ ਕੰਮ ਨਹੀਂ ਕੀਤਾ। ਤੇ ਹੁਣ ਇੱਕੋ ਹੀ ਸ਼ਖਸ ਹੈ, ਉਹਦਾ ਨਾਮ ਹੈ ਨੀਟੂ ਸ਼ਟਰਾਂ ਵਾਲਾ, ਜਿਹੜਾ ਵਾਅਦੇ ਨਹੀਂ ਕਰਦਾ, ਦਾਅਵੇ ਨਹੀਂ ਕਰਦਾ, ਕਰਕੇ ਦਿਖਾਏਗਾ। ਇੱਕ ਮਸਲਾ ਵਾ, ਘਰ ਘਰ ਉੱਠੀ ਗੱਲ ਨੀਟੂ ਸ਼ਟਰਾਂ ਵਾਲਾ ਕਰੇਗਾ, ਵੈਸਟ ਦੇ ਮਸਲੇ ਹੱਲ। ਚੰਡੀਗੜ੍ਹ
ਇਹ ਤਾਂ ਤੁਸੀਂ ਚੰਨੀ ਨੂੰ ਕਾਪੀ ਕਰ ਲਿਆ।
ਚੰਨੀ ਚੰਨੀ ਆਪਾਂ ਜਿਹੜਾ ਵੈਸਟ ਨੂੰ ਚੰਡੀਗੜ੍ਹ ਬਣਾਵਾਂਗੇ, ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜੇ ਨਾ ਬਣਾ ਸਕੇ ਤਾਂ ਜੋ ਸਜ਼ਾ ਤੁਸੀਂ ਕਹੋ ਸਾਨੂੰ ਦੇ ਦਿਓ।
ਤੇ ਇਹੀ ਪੁਰਾਣੇ ਪੁਰਾਣੇ ਵੀ ਇਹੀ ਵਾਅਦਾ ਕਰਦੇ ਸੀਗੇ, ਚੰਡੀਗੜ੍ਹ ਦਾ ਸਮਾਰਟ ਸਿਟੀ ਕਹਿੰਦੇ ਬਣਾ ਦਾਂਗੇ। ਇੱਕ ਗੱਲ ਹੋਰ, ਜਦੋਂ ਚੋਣਾਂ ਆਉਂਦੀਆਂ ਤੁਸੀਂ ਉਦੋਂ ਹੀ ਬਾਹਰ ਆਉਂਦੇ ਹੋ। 5 ਸਾਲ ਤਾਂ ਤੁਸੀਂ ਕਿਤੇ ਕੋਈ ਧਰਨਾ ਨਹੀਂ ਲੋਕਾਂ ਦੇ ਹੱਕ 'ਚ, ਕਦੀ ਕੋਈ ਗੱਲ ਨਹੀਂ ਲੋਕਾਂ ਦੇ ਹੱਕ ਦੇ ਵਿੱਚ, ਤੇ 5 ਸਾਲ ਕਿੱਥੇ ਸੋ ਜਾਂਦੇ ਹੋ ਤੁਸੀਂ?
ਭਾਈ, ਤੁਹਾਨੂੰ ਪਤਾ ਸੀ ਕੀ ਨਹੀਂ ਕੀਤਾ? ਅਸੀਂ ਕੀ ਕੀਤਾ? ਹਰ ਸਾਲ ਨਵਾਂ ਉਪਰਾਲਾ ਕਰੀਦਾ। ਕਦੀ ਧੀਆਂ ਦਾ ਤਿਉਹਾਰ ਆ ਜਾਂਦਾ, ਉੱਥੇ ਜਾਈਦਾ, ਤੇ ਕਦੀ ਲੋਕ ਸਮੱਸਿਆ ਹੁੰਦੀ ਕੋਈ, ਉੱਥੇ ਜਾਈਦਾ, ਕਦੀ ਬਲੱਡ ਡੋਨੇਸ਼ਨ ਹੁੰਦੇ, ਉੱਥੇ ਜਾਈਦਾ, ਖੇਡਾਂ ਕਬੱਡੀ ਜਾਈਦਾ, ਨਸ਼ੇ ਤੋਂ ਲੋਕਾਂ ਨੂੰ ਰੋਕੀਦਾ। ਉਹ ਇਹ ਚੀਜ਼ਾਂ ਸਭ ਆਪਾਂ ਹੀ ਕਰਦੇ ਹਾਂ, ਹੋਰ ਕੌਣ ਕਰਦਾ? ਜੇ ਅਸੀਂ ਨਾ ਕਰੀਏ। ਹੁਣ ਦੇਖੋ, ਮੈਂ ਕਹਿੰਦਾ ਜਿੰਨੇ ਮਨੁੱਖ ਓਨੇ ਰੁੱਖ, ਹਰ ਕੋਈ ਬੰਦਾ ਓਨੇ ਰੁੱਖ ਲਾਵੇ, ਕਿਉਂਕਿ ਲੀਡਰਾਂ ਨੇ ਹੁਣ ਕਹਿਣਾ ਵਾ ਕਿ ਪਾਣੀ ਮੁੱਕ ਗਿਆ, ਬਿਜਲੀ ਹੈ ਨਹੀਂ, ਅਸੀਂ ਕੀ ਕਰੀਏ, ਇਹ ਉਹ। ਮੈਂ ਮੰਦਰ, ਗੁਰਦੁਆਰੇ, ਗਿਰਜਾ ਘਰ ਸਾਰਿਆਂ ਅੱਗੇ ਅਪੀਲ ਕਰਦਾ ਕਿ ਇੱਕ ਇੱਕ ਬੂਟਾ ਉਹਨਾਂ ਤੋਂ ਲਵਾਓ, ਕਿਉਂਕਿ ਮੰਦਰ ਗੁਰਦੁਆਰੇ ਹੀ ਇੱਕ ਸੰਦੇਸ਼ ਮਿਲੇਗਾ। ਆਪਣੇ ਕ੍ਰਿਸ਼ਨ ਭਾਈਚਾਰੇ ਨੂੰ ਵੀ ਕਹਿੰਦਾ ਮੈਂ, ਵਾਲਮੀਕ ਸਮਾਜ ਨੂੰ ਕਹਿੰਦਾ, ਗੁਰੂ ਰਵਿਦਾਸ ਸਮਾਜ ਨੂੰ ਵੀ ਕਹਿੰਦਾ, ਸਿੱਖ ਸਮਾਜ ਨੂੰ ਕਹਿੰਦਾ ਔਰ ਮੰਦਰ ਤੇ ਵੀ ਕਹਿੰਦਾ। ਮੈਂ ਹਰ ਜਗ੍ਹਾ ਅਪੀਲ ਕਰਦਾ ਵੀ ਬੂਟੇ ਲਵਾਓ ਵੱਧ ਤੋਂ ਵੱਧ, ਤੇ ਜੇ ਆਪਣੇ ਦੇਸ਼ ਨੂੰ ਬਚਾਉਣਾ, ਪੇੜ ਲਗਾਓ। ਜੇ ਪੇੜ ਨਾ ਹੋਇਆ ਤਾਂ ਸਾਡੀ ਆਉਣ ਵਾਲੀ ਅੰਸ਼ਾਂ ਕੋਲ ਪਾਣੀ ਮੁੱਕ ਜਾਣਾ। ਇਹਨਾਂ ਲੀਡਰਾਂ ਨੇ ਤੁਹਾਨੂੰ ਫੇਰ ਲੁੱਟਣਾ ਵਾ। ਇਹਨਾਂ ਨੇ ਪਾਣੀ ਦੇ ਨਾਮ ਤੇ ਤੁਹਾਨੂੰ ਲੁੱਟਣਾ, ਕਿਉਂਕਿ ਹਿੰਦੁਸਤਾਨ 'ਚ, ਪੰਜਾਬ 'ਚ ਪਾਣੀ ਕਦੇ ਨਹੀਂ ਘਟ ਸਕਦਾ, ਕਿਉਂਕਿ ਪੰਜਾਬ ਪੰਜ ਦਰਿਆ ਦਾ ਬਾਦਸ਼ਾਹ ਵਾ ਔਰ ਪੰਜ ਦਰਿਆ ਦਾ ਰਾਜਾ ਵਾ। ਔਰ ਇਹ ਜਿਹੜੇ ਸਰਕਾਰੀ ਬੰਦੇ ਹੈਗੇ ਆ, ਮਹਿਕਮੇ ਵਾਲੇ, ਇਹਨਾਂ ਨੇ ਜਿਹੜੇ ਆਪਣੇ ਲੀਡਰ ਹੈ, ਸਰਕਾਰੀ ਲੀਡਰ, ਸਾਡੇ ਜਿਹੜੇ ਲੀਡਰ ਹੈ, ਇਹਨਾਂ ਨੇ ਸਾਨੂੰ ਬੜਾ ਕਹਿਣਾ ਵੀ ਇਦਾਂ ਇਦਾਂ ਗਲਤ ਕੰਮ ਹੋ ਰਿਹਾ, ਇਹ ਹੈ ਉਹ ਹੈ। ਇਸ ਕਰਕੇ ਬੂਟੇ ਲਾਓ, ਸਮੱਸਿਆ ਬਣਾਓ।
ਤੇ ਨੀਟੂ ਜੀ, ਭਗਵੰਤ ਮਾਨ ਆ ਗਏ ਇੱਥੇ ਸ਼ਹਿਰ 'ਚ, ਉਹਨਾਂ ਨੇ ਕੋਠੀ ਲੈ ਲਈ ਕਿਰਾਏ ਤੇ, ਤੇ ਕਹਿੰਦੇ ਗਲੀ ਗਲੀ ਘੁੰਮਾਂਗੇ ਤੇ ਇਹ ਵਾਰੀ ਜਿਹੜੀ ਸੀਟ ਹੈਗੀ ਦੁਬਾਰਾ ਤੋਂ ਆਮ ਆਦਮੀ ਪਾਰਟੀ ਨੂੰ ਜਾਊਗੀ।
ਦੇਖੋ ਜੀ, ਜਿਹੜੀ ਇੱਕ ਵਾਰ ਚੀਜ਼ ਚੱਲ ਜਾਂਦੀ, ਵਾਪਸ ਆਉਂਦੀ ਹੈ? ਵਾਪਸ ਗਿਆ ਤੇ ਸਮਾਂ ਨਹੀਂ ਹੱਥ ਆਉਂਦਾ। ਵੋਟਾਂ ਦੀ ਤਾਂ ਬਹੁਤ ਵੱਡੀ ਗੱਲ ਹੈ। ਲੋਕਾਂ ਨੂੰ ਪਤਾ ਵਾ ਨੀਟੂ ਸ਼ਟਰਾਂ ਵਾਲੇ ਵੋਟ ਪਾਣੀ ਐਤਕੀ ਤੇ ਨੀਟੂ ਸ਼ਟਰਾਂ ਵਾਲਾ ਜਿਤਾਉਣਾ ਵਾ। ਜੋ ਮਰਜ਼ੀ ਦੇ ਦਿਓ, ਮੈਂ ਕਹਿੰਦਾ ਜੋ ਮਿਲਦਾ ਨਾ ਕੋਈ ਲੈ ਲਓ, ਕਹ ਬਾਈ ਠੀਕ ਆ ਬਸ। ਉਸ ਤੋਂ ਬਾਅਦ ਵੋਟ ਤੁਸੀਂ ਕਿੱਥੇ ਪਾਣੀ ਹੈ? ਬੈਟ ਤੇ।
ਅੱਛਾ, ਤੁਹਾਡਾ ਚੋਣ ਨਿਸ਼ਾਨ
ਚੋਣ ਨਿਸ਼ਾਨ ਬੈਟ 12 ਨੰਬਰ। ਉੱਥੇ ਤੁਸੀਂ ਬਟਨ ਦਬਾ ਦਬਾ ਕੇ ਉਹਨੂੰ ਤੁਸੀਂ ਬਿਲਕੁਲ ਕਾਇਮ ਕਰ ਦੇਣਾ।
ਤੇ ਜੇ ਮੈਂ ਨਾ ਕੁਝ ਨਾਮ ਦੱਸੂਗਾ ਤੁਹਾਨੂੰ ਲੀਡਰਾਂ ਦੇ, ਤੇ ਉਹਦਾ ਉਸੇ ਟਾਈਮ ਆਨਸਰ ਦੇਣਾ, ਤੁਸੀਂ ਉਹਨਾਂ ਬਾਰੇ ਕੀ ਸੋਚਦੇ ਹੋ ਹੈਗੇ ਹੋ। ਸ਼ੀਤਲ ਅੰਗੁਰਾਲ।
ਨਹੀਂ, ਮੈਂ ਨਹੀਂ ਉਹਦੇ ਬਾਰੇ ਕੁਝ ਸੋਚ ਸਕਦਾ।
ਮਹਿੰਦਰ ਭਗਤ।
ਉਹ ਤੇ ਬਿਲਕੁਲ ਨਹੀਂ ਸੋਚ ਸਕਦਾ।
ਤੇ ਸੁਰਿੰਦਰ ਕੌਰ।
ਕੀ ਹੈ, ਕੌਣ ਹੈ, ਕਿੱਥੋਂ ਆਏ?
ਕਾਂਗਰਸ ਦੇ ਉਮੀਦਵਾਰ ਹੈ।
ਨਹੀਂ, ਬਾਹਰੋਂ ਆ ਕੇ ਸਾਡੇ ਜਲੰਧਰ ਸ਼ਹਿਰ 'ਚ ਬੈਸਟ ਸੀਟ ਲੜਨਗੇ?
ਨਹੀਂ, ਸੁਰਿੰਦਰ ਕੌਰ ਤਾਂ ਇੱਥੇ ਦੇ ਨੇ।
ਕੀ ਬਾਤ ਹੈ! ਨਹੀਂ ਨਹੀਂ, ਇਹ ਸਭ ਬੇਕਾਰ ਨੇ। ਇੱਕੋ ਹੀ ਬੰਦਾ ਕਾਇਮ ਆ ਜਿਹਦਾ ਨਾਮ ਨੀਟੂ ਸ਼ਟਰਾਂ ਵਾਲਾ ਵਾ।
ਅੱਛਾ, ਚਰਨਜੀਤ ਸਿੰਘ ਚੰਨੀ?
ਉਹ ਸਾਡੇ ਉਸਤਾਦ ਨੇ, ਉਹ ਪ੍ਰਧਾਨ ਮੰਤਰੀ ਬਣਨਾ ਪਹਿਲਾਂ, ਪਰ 4 ਘੰਟੇ ਵਾਸਤੇ ਮੈਂ ਬਣਨਾ, ਉਸ ਤੋਂ ਬਾਅਦ ਪ੍ਰਧਾਨ ਮੰਤਰੀ ਚਰਨ ਸਿੰਘ ਚੰਨੀ ਬਣੇ।
ਅੱਛਾ, ਤੇ ਸੁਸ਼ੀਲ ਰਿੰਕੂ?
ਨਹੀਂ ਯਾਰ, ਵੱਖਰੀ ਗੱਲ ਕਰੋ, ਹੋਰ ਕੋਈ ਗੱਲ ਕਰੋ।
ਸੁਨੀਲ ਜਾਖੜ?
ਨਵਾਂ ਕੋਈ ਏਜੰਡਾ।
ਸੁਖਬੀਰ ਬਾਦਲ?
ਪਸੰਦ ਹੀ ਨਹੀਂ।
ਬੀਬੀ ਜਗੀਰ ਕੌਰ?
ਕੁਛ ਨਹੀਂ।
ਕੁਛ ਨਹੀਂ। ਚਲੋ, ਤੇ ਕੀ ਅਪੀਲ ਕਰਨਾ ਚਾਹੋਗੇ ਅਖੀਰ ਦੇ ਵਿੱਚ?
ਨੀਟੂ ਸ਼ਟਰਾਂ ਵਾਲਾ ਬਸ।
ਨੀਟੂ ਸ਼ਟਰਾਂ ਵਾਲਾ ਬਸ।
ਜਿਹੜੀ ਨਵੀਂ ਚੀਜ਼ ਆ, ਨਵੀਂ ਚੀਜ਼, ਵੈਰਾਈਟੀ ਵੈਰਾਈਟੀ ਹੁੰਦੀ ਹੈ। ਪੁਰਾਣਾ ਮਾਲ ਪੁਰਾਣਾ ਹੁੰਦਾ ਵਾ, ਜਿੱਦਾਂ ਕਿ ਪੁਰਾਣੇ ਬੰਦੇ, ਪੁਰਾਣੇ ਖਿਡਾਰੀ, ਉਹਨਾਂ ਨੂੰ ਪਾਸੇ ਕਰੋ, ਇੱਕ ਨਵਾਂ ਖਿਡਾਰੀ ਲੈ ਕੇ ਆਓ, ਉਹਦੀ ਨਵੀਂ ਸੋਚ ਦੇਖੋ।
ਹਾਂ।
ਆ ਦੇਖੋ, ਜਿੰਨੇ ਬੰਦੇ, ਜਿੰਨੀਆਂ ਵੋਟਾਂ ਪੈਣਗੀਆਂ, ਅਸੀਂ ਜਿੱਤ ਕੇ ਜਾਵਾਂਗੇ ਜਦੋਂ, ਤੇ ਅਸੀਂ ਲੋਕਾਂ ਦੇ ਕੰਮ ਕਰਾਵਾਂਗੇ। ਬੈਸਟ ਨੂੰ ਚੰਡੀਗੜ੍ਹ ਸ਼ਹਿਰ ਨਾ ਬਣਾ ਦਿੱਤਾ ਤੇ ਨੀਟੂ ਮੇਰਾ ਨਾਮ ਨਹੀਂ। ਇੱਕ ਵਾਰੀ ਮੈਂ ਇਹਨਾਂ ਤੋਂ ਮੌਕਾ ਮੰਗਦਾ, ਕਿਉਂਕਿ ਇਹ ਲੋਕ ਦਿਲਦਾਰ ਬੰਦੇ ਨੇ। ਬੈਸਟ ਵਾਲੇ ਮੈਨੂੰ ਮੌਕਾ ਜ਼ਰੂਰ ਦੇਣਗੇ, ਮੈਨੂੰ ਪਤਾ ਵਾ।
ਚੰਨੀ ਨੂੰ ਤੁਸੀਂ ਉਸਤਾਦ ਕਹਿ ਰਹੇ ਹੋ, ਜੇ ਉਸਤਾਦ ਨੇ ਕਹਿਤਾ ਬਹਿ ਜਾ ਯਾਰ, ਨਾ ਵੋਟਾਂ ਮੰਗ, ਨਾ ਖਰਾਬ ਕਰ, ਫੇਰ?
ਦੇਖੋ, ਉਹ ਇੱਕ ਗੱਲ ਕਹੀ ਸੀ ਲੋਕਾਂ ਨੇ ਮੈਨੂੰ ਕਿਹਾ ਵੀ ਆਪਣੀਆਂ ਵੋਟਾਂ 5 ਲੱਖ 'ਚ ਵੇਚਤੀਆਂ। ਮੈਂ ਚੰਨੀ ਸਾਹਿਬ ਕੋਲ ਗਿਆ, ਫਿਰ ਚੰਨੀ ਸਾਹਿਬ ਕੋਲ ਵੀਡੀਓ ਪਾਈ ਵੀ ਨਹੀਂ, ਕਹਿੰਦਾ ਵੀ ਨੀਟੂ ਨੇ ਮੈਨੂੰ 5 ਲੱਖ ਦਾ 2.5 ਲੱਖ ਰੁਪਇਆ ਮੈਂ ਨੀਟੂ ਨੂੰ ਵਾਪਸ ਕਰੂੰਗਾ।
ਹਾਂ। ਅੱਛਾ।
ਤੇ ਲੇਕਿਨ ਆਪਾਂ ਇਦਾਂ ਦਾ ਕੋਈ ਨਹੀਂ ਕੀਤਾ, ਪਰ ਲੋਕਾਂ ਦੀਆਂ ਵੋਟਾਂ ਜਿਹੜੀਆਂ, ਉਹ ਲੋਕਾਂ ਦੀ ਇਮਾਨਦਾਰ ਦੀ ਵੋਟਾਂ ਵਾ, ਜਿਹੜੇ ਮੈਨੂੰ ਪਈਆਂ ਹੱਕ ਸੱਚ ਦੀਆਂ ਵੋਟਾਂ ਵਾ। ਚੰਨੀ ਨੂੰ ਮੈਂ ਤਾਂ ਕਰਕੇ ਕਹਿੰਦਾ ਵੀ ਉਹ ਹਰ ਕਿਸੇ ਬੰਦੇ ਦੀ ਗੱਲ ਸੁਣਦਾ, ਭਾਵੇਂ ਉਹ ਮਸਲਾ ਹੋਵੇ ਜਾਂ ਨਾ ਹੋਵੇ, ਪਰ ਗੱਲ ਜਿਹੜਾ ਬੰਦਾ ਗੱਲ ਦਿਲ ਦੀ ਸੁਣ ਲੇ, ਹੋਰ ਕੀ ਚਾਹੀਦਾ? ਕਹਿੰਦੇ ਨਾ ਵੀ ਹੱਕ ਸੱਚ ਦਾ ਫੈਸਲਾ ਰੱਬ ਕਰਦਾ ਵਾ, ਕਿਸੇ ਟਾਈਮ ਰੱਬ ਜ਼ੁਬਾਨ ਵਿੱਚ ਆ ਕੇ ਦਿਲ ਵਿੱਚ ਵਸਦਾ ਵਾ। ਉਹ ਬੰਦਾ ਚੰਨੀ ਹੈ। ਤੇ ਉਸ ਤੋਂ ਪਹਿਲਾਂ ਮੈਂ 4 ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਾ, ਜੇ ਮੈਂ 4 ਘੰਟੇ ਤੇ ਪ੍ਰਧਾਨ ਮੰਤਰੀ ਬਣ ਗਿਆ ਤੇ ਇੰਡੀਆ ਅਮੀਰ ਹੋ ਜਾਏਗਾ। ਉਸ ਤੋਂ ਬਾਅਦ ਚਰਨ
ਚਲੋ ਫਿਰ ਜਾਂਦੇ ਜਾਂਦੇ ਚੰਨੀ ਲਈ ਗਾਣਾ ਹੀ ਸੁਣਾ ਦਿਓ ਫਿਰ ਇੱਕ।
ਉਹ ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਤੁਰ ਗਏ ਨੇ। ਵਕਤ ਨਹੀਂ ਹੱਥ ਆਇਆ, ਪਤਾ ਨਹੀਂ ਸਿਰਾ ਕਰ ਜਾਏਗਾ, ਹੋਰ ਕੀ ਕਹਿਣਾ ਇਸ ਦੁਨੀਆ ਨੂੰ ਦੱਸ ਜਾਏਗਾ। ਉਹ ਬਣ ਮਸਤ ਮੌਲਾ ਤੂੰ ਲੁੱਟ ਨਜ਼ਾਰੇ ਜ਼ਿੰਦਗੀ ਦੇ, ਇੱਥੇ ਵੱਡੇ ਵੱਡੇ ਟੈਨਸ਼ਨ ਲੈ ਕੇ ਰਾਜੇ ਤੁਰ ਗਏ ਨੇ।
ਇਹ ਚੰਨੀ ਨੂੰ ਤੁਸੀਂ ਗਾਣਾ ਡੈਡੀਕੇਟ ਕੀਤਾ।
ਹਾਂਜੀ।
ਸੋ ਇਹ ਸਨ ਸਾਡੇ ਨਾਲ ਨੀਟੂ ਸ਼ਟਰਾਂ ਵਾਲੇ, ਜਿਨ੍ਹਾਂ ਨੇ ਜ਼ਿਮਨੀ ਚੋਣ ਦੇ ਵਿੱਚ ਆਜ਼ਾਦ ਉਮੀਦਵਾਰ ਵਜੋਂ ਨਾਮਜ਼ਦਗੀ ਭਰੀ ਹੈ ਤੇ ਹੁਣ ਦੇਖਣਾ ਹੋਵੇਗਾ ਕਿ ਲੋਕ ਇਹਨਾਂ ਦੇ ਹੱਕ ਦੇ ਵਿੱਚ ਕਿੰਨੀਆਂ ਵੋਟਾਂ ਦਿੰਦੇ ਨੇ। ਤੇ ਜ਼ਿਮਨੀ ਚੋਣ ਦੀ ਹਰ ਅਪਡੇਟ ਦੇ ਲਈ ਤੁਸੀਂ ਦੇਖਦੇ ਰਹੋ Punjab Tak.